ਪਤਾ ਨਹੀਂ ਕਿੱਥੇ ਸਿੱਟਤੀ, ਥਿਆਉਂਦੀ ਨਹੀਂ। ਨਹੀਂ ਬੋਲ ਗਏ।
ਕੀ ਆ ਵੇ, ਤੜਕੇ ਲੱਗ ਜਾਣਾ ਰੌਲਾ ਪਾਉਣ।
ਨਹੀਂ, ਮੇਰੀ ਰਾਤ ਨੀਕਰ ਕਿੱਥੇ ਲਾ ਕੇ ਰੱਖਤੀ? ਮੈਨੂੰ ਥਿਆਈ ਨਹੀਂ, ਮੈਂ ਸਾਰੇ ਭਾਲ ਲਈ।
ਨਾ ਲਾ ਕੇ ਰੱਖਣ ਨੂੰ ਮੇਰੇ ਕਿਹੜਾ ਪਾਈ ਸੀ ਤੇਰੀ ਪਰਸਿੰਗਾ ਵਾਲੀ ਨਿੱਕਰ?
ਤੇ ਫਿਰ ਤਾਰ ਤੋਂ ਲਾ ਕੇ ਕੌਣ ਲੈ ਗਿਆ, ਮੈਨੂੰ ਐ ਤਾਂ ਦੱਸ ਦੇ ਫਿਰ।
ਨਾ ਚੁਟਕੀ ਲਾਈ ਸੀ?
ਚੁਟਕੀ ਚਟਕੀ ਮੈਂ ਨਹੀਂ ਲਾਈ, ਮੈਨੂੰ ਕੀ ਪਤਾ ਸੀ ਨੇਰੀ ਆ ਜੂਗੀ।
ਬਸ ਫਿਰ ਚੁਟਕੀ ਨੀ ਲਾਈ, ਉਹ ਤਾਂ ਉੱਡ ਗਈ ਤੇਰੀ ਪਰਸਿੰਗਾ ਵਾਲੀ ਨਿੱਕਰ ਨੇਰੀ ਚ।
ਉਹ ਮੈਂ ਕੰਮ ਤੇ ਜਾਣਾ, ਮੈਂ ਪਾਵਾਂ ਕੀ? ਕੋਈ ਹੱਲ ਕਰਦੇ ਹੁਣ।
ਲੈ ਹੁਣ ਮੈਂ ਹੱਲ ਕੀ ਕਰਦਾ ਹੁਣ ਤੇਰਾ? ਮੇਰੇ ਕੋਲ ਤਾਂ ਇੱਕੋ ਹੀ ਹੱਲ ਆਗਾ।
ਕੀ ਹੁਣ, ਦੱਸ ਦੇ, ਮੈਂ ਲੇਟ ਹੋਈ ਜਾਨਾ।
ਅੱਜ ਦਾ ਦਿਨ ਤੂੰ ਮੇਰੇ ਵਾਲਾ ਫਸਾ ਕੇ ਲੈ ਜਾ ਔਖਾ ਸੌਖਾ ਭੁੰਨੜਿਆ।
ਨੀ ਤੇਰੇ ਵਾਲਾ ਮੇਰੇ ਕਿਵੇਂ ਫਸੂ, ਭੈਣ ਦੇ ਲੱਕੜ ਦਗੇ?
ਦੱਸ ਦੇ ਨੂੰ ਹੱਲ, ਨਾਲੇ ਗਾਲਾਂ ਦਿੰਦਾ ਨਾਲੇ ਹੱਲ ਦੱਸਿਆ।
ਪਤਾ ਨਹੀਂ ਕਿੱਥੇ ਸਿੱਟਤੀ, ਥਿਆਉਂਦੀ ਨਹੀਂ। ਨਹੀਂ ਬੋਲ ਗਏ।
ਕੀ ਆ ਵੇ, ਤੜਕੇ ਲੱਗ ਜਾਣਾ ਰੌਲਾ ਪਾਉਣ।
ਨਹੀਂ, ਮੇਰੀ ਰਾਤ ਨੀਕਰ ਕਿੱਥੇ ਲਾ ਕੇ ਰੱਖਤੀ? ਮੈਨੂੰ ਥਿਆਈ ਨਹੀਂ, ਮੈਂ ਸਾਰੇ ਭਾਲ ਲਈ।
ਨਾ ਲਾ ਕੇ ਰੱਖਣ ਨੂੰ ਮੇਰੇ ਕਿਹੜਾ ਪਾਈ ਸੀ ਤੇਰੀ ਪਰਸਿੰਗਾ ਵਾਲੀ ਨਿੱਕਰ?
ਤੇ ਫਿਰ ਤਾਰ ਤੋਂ ਲਾ ਕੇ ਕੌਣ ਲੈ ਗਿਆ, ਮੈਨੂੰ ਐ ਤਾਂ ਦੱਸ ਦੇ ਫਿਰ।
ਨਾ ਚੁਟਕੀ ਲਾਈ ਸੀ?
ਚੁਟਕੀ ਚਟਕੀ ਮੈਂ ਨਹੀਂ ਲਾਈ, ਮੈਨੂੰ ਕੀ ਪਤਾ ਸੀ ਨੇਰੀ ਆ ਜੂਗੀ।
ਬਸ ਫਿਰ ਚੁਟਕੀ ਨੀ ਲਾਈ, ਉਹ ਤਾਂ ਉੱਡ ਗਈ ਤੇਰੀ ਪਰਸਿੰਗਾ ਵਾਲੀ ਨਿੱਕਰ ਨੇਰੀ ਚ।
ਉਹ ਮੈਂ ਕੰਮ ਤੇ ਜਾਣਾ, ਮੈਂ ਪਾਵਾਂ ਕੀ? ਕੋਈ ਹੱਲ ਕਰਦੇ ਹੁਣ।
ਲੈ ਹੁਣ ਮੈਂ ਹੱਲ ਕੀ ਕਰਦਾ ਹੁਣ ਤੇਰਾ? ਮੇਰੇ ਕੋਲ ਤਾਂ ਇੱਕੋ ਹੀ ਹੱਲ ਆਗਾ।
ਕੀ ਹੁਣ, ਦੱਸ ਦੇ, ਮੈਂ ਲੇਟ ਹੋਈ ਜਾਨਾ।
ਅੱਜ ਦਾ ਦਿਨ ਤੂੰ ਮੇਰੇ ਵਾਲਾ ਫਸਾ ਕੇ ਲੈ ਜਾ ਔਖਾ ਸੌਖਾ ਭੁੰਨੜਿਆ।
ਨੀ ਤੇਰੇ ਵਾਲਾ ਮੇਰੇ ਕਿਵੇਂ ਫਸੂ, ਭੈਣ ਦੇ ਲੱਕੜ ਦਗੇ?
ਦੱਸ ਦੇ ਨੂੰ ਹੱਲ, ਨਾਲੇ ਗਾਲਾਂ ਦਿੰਦਾ ਨਾਲੇ ਹੱਲ ਦੱਸਿਆ।